ਇਹਨਾਂ ਨੂੰ ਸਿਰਫ ਪਰਾਲੀ ਦੀਆਂ ਝੌਂਪੜੀਆਂ ਨਾ ਸਮਝੋ, ਇਹਨਾਂ ਦੇ ਵਿੱਚ ਜੇ ਆਪਾਂ ਕਹੀਏ ਤਾਂ ਨਿਰਾ ਸੋਨਾ ਹੀ ਪਿਆ ਹੋਇਆ।
ਨਾਲੇ ਇਹਦੇ ਨਾਲ ਖੇਤਾਂ 'ਚ ਪਰਾਲੀ ਜਾਲਣ ਤੋਂ ਬਚ ਜਾਂਦੀ ਆ, ਆਪਾਂ ਇਹਨੂੰ ਦੁਬਾਰਾ ਰੀਯੂਜ਼ ਕਰ ਸਕਦੇ।
ਹਾਂਜੀ।
ਇੱਕ ਸ਼ੈੱਡ ਤੇ ਗੌਰਮੈਂਟ 80,000 ਰੁਪਈਆ ਸਬਸਿਡੀ ਦਿੰਦੀ ਹੈ। ਅਗਲਾ ਕਹਿੰਦਾ ਕਿੱਥੋਂ ਤੂੜੀ ਤੇ ਤੂੜੀ ਹੋਣ ਲੱਗੇ, ਇੰਨੇ ਪੈਸੇ ਲਾ ਕੇ ਕੈਨੇਡਾ ਚਲੇ ਜਾਂਦੇ। ਇਹ 18 ਡਿਗਰੀ ਦੀ ਖੇਤੀ ਹੈ ਜੀ।
ਪਏ ਨੇ। ਮੇਰੇ ਆਸੇ-ਪਾਸੇ ਦੇਖ ਸਕਦੇ ਹੋਗੇ ਪਰਾਲੀ ਦੀਆਂ ਝੌਂਪੜੀਆਂ ਬਣੀਆਂ ਹੋਈਆਂ ਨੇ। ਇਹਨਾਂ ਨੂੰ ਸਿਰਫ ਪਰਾਲੀ ਦੀਆਂ ਝੌਂਪੜੀਆਂ ਨਾ ਸਮਝੋ, ਇਹਨਾਂ ਦੇ ਵਿੱਚ ਜੇ ਆਪਾਂ ਕਹੀਏ ਤਾਂ ਨਿਰਾ ਸੋਨਾ ਹੀ ਪਿਆ ਹੋਇਆ। ਸੋਨਾ ਕਿਵੇਂ ਪਿਆ, ਆਪਾਂ ਵੀਰ ਨਾਲ ਗੱਲਬਾਤ ਕਰਦੇ ਹਾਂ। ਵੀਰੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਆਹ ਕੀ ਪ੍ਰੋਜੈਕਟ ਲਾਈ ਖੜੇ ਹੋ ਜੀ ਤੁਸੀਂ, ਪਰਾਲੀ ਦੀਆਂ ਇੰਨੀਆਂ ਝੌਂਪੜੀਆਂ ਜੀ
ਇਹ ਹੈ ਜੀ ਮਸ਼ਰੂਮ ਦਾ ਸ਼ੈੱਡ ਨੇ ਜੀ, ਇਹਨਾਂ 'ਚ ਮਸ਼ਰੂਮ ਪੈਦਾ ਕੀਤੀ ਜਾਂਦੀ ਹੈ ਜੀ, ਵਾਈਟ ਬਟਨ ਮਸ਼ਰੂਮ ਜੀ।
ਇਹਨਾਂ ਦੇ ਵਿੱਚ ਜੀ?
ਹਾਂਜੀ,
ਤੇ ਕਦੋਂ ਸ਼ੁਰੂਆਤ ਕਰੀ ਇਸ ਚੀਜ਼ ਦੀ ਜੀ?
ਇਹ ਤਾਂ 2013 'ਚ ਸ਼ੁਰੂਆਤ ਕਰੀ ਸੀਗੀ ਜੀ।
2013 ਤੋਂ ਹੀ ਆਹ ਪ੍ਰੋਜੈਕਟ ਨਾਲ ਤੁਸੀਂ ਕੰਮ ਕਰਦੇ ਆ ਰਹੇ ਹੋ ਜੀ।
ਹਾਂਜੀ।
ਤੇ ਉਦੋਂ ਵੀ ਇੰਨੇ ਲੈਵਲ ਤੇ ਕਰਦੇ ਸੀ ਜਾਂ ਘੱਟ ਕਰਦੇ?
ਨਹੀਂ, ਜਦ ਤਾਂ ਜੀ ਦੋ ਸ਼ੈੱਡ ਸੀਗੇ ਜੀ, 2 ਤੋਂ 3, ਫਿਰ 5, 7, 9, ਇਸ ਤਰ੍ਹਾਂ ਹੌਲੀ ਹੌਲੀ ਵਧਾਉਂਦੇ ਆਏ।
ਦੋ ਸੈੱਟ ਸੀਗੇ ਜੀ। ਹੁਣ ਤੁਸੀਂ ਕਿੰਨੇ ਏਰੀਏ ਚ ਲਾਇਆ ਹੋਇਆ ਜੀ ਇਹ?
ਇਹ ਅਸੀਂ 1.5 ਏਕੜ 'ਚ ਲਾਇਆ ਹੋਇਆ ਜੀ।
1.5 ਏਕੜ ਚ। ਵੀਰ ਜੀ ਫਿਰ ਤਾਂ ਖਰਚਾ ਬੜਾ ਆ ਜਾਂਦਾ ਹੋਣਾ ਜੀ ਇਹਦੇ ਤੇ?
ਹਾਂਜੀ ਹਾਂਜੀ, ਖਰਚਾ ਤਾਂ ਆਉਂਦਾ ਹੀ ਆਉਂਦਾ ਜਦ ਆਲਮੋਸਟ ਕੰਮ ਕਰਾਂਗੇ ਤੇ ਖਰਚਾ ਤਾਂ ਆਉਣਾ ਹੀ ਆਉਣਾ ਜੀ।
ਆਉਂਦਾ ਜੀ? ਹਾਂਜੀ। ਤੇ ਇਹਦੇ ਲਈ ਵੀਰ ਜੀ ਆਪਾਂ ਡਿਟੇਲ ਦੇ ਵਿੱਚ ਜਾਈਏ ਵੀ ਸ਼ੁਰੂਆਤ ਕਿਵੇਂ ਹੁੰਦੀ ਹੈ ਮਸ਼ਰੂਮ ਦਾ? ਪਹਿਲਾਂ ਤਾਂ ਖੇਤੀ ਕਰਨ ਲਈ ਹੈ ਨਾ, ਆਪਾਂ ਕਹੀਏ ਟਾਈਮ ਕਿਹੜਾ ਜ਼ਿਆਦਾ ਵਧੀਆ ਰਹਿੰਦਾ ਜੀ?
ਜੇ ਤਾਂ ਆਪਾਂ ਸੀਜ਼ਨਲ ਦੇਖਣੀ ਹੈ ਤਾਂ ਇਹ 10ਵੇਂ ਮਹੀਨੇ ਤੋਂ ਲੈ ਕੇ ਮਾਰਚ ਤੱਕ ਹੁੰਦੀ ਹੈ ਜੀ।
ਠੀਕ ਹੈ ਜੀ।
ਅਤੇ ਬਾਕੀ ਉਦੋਂ ਬਾਅਦ ਇਹ ਜੇ ਆਪਾਂ ਨੇ ਸੀਜ਼ਨ ਸਾਰਾ ਸਾਲ ਇਹ ਕੰਟੀਨਿਊ ਰੱਖਣਾ ਤਾਂ ਉਹ ਏਸੀ ਦੇ ਵਿੱਚ ਕਰੀ ਜਾਂਦੀ ਹੈ ਜੀ।
ਉਹ ਵੀ ਤੁਸੀਂ ਏਸੀ ਵਾਲਾ ਪ੍ਰੋਜੈਕਟ ਵੀ ਲਾਇਆ ਹੋਇਆ ਹੈ ਨਾ ਜੀ, ਆਪਾਂ ਪਿਛਲੀ ਵੀਡੀਓ 'ਚ ਤੁਹਾਨੂੰ ਦਿਖਾਇਆ ਵੀ ਸੀਗਾ।
ਹਾਂਜੀ ਹਾਂ, ਮਾੜਾ ਜਿਹਾ।
ਏਸੀ ਵਾਲੇ ਪ੍ਰੋਜੈਕਟ ਨਾਲੋਂ ਵੀਰੇ ਜਿਹੜਾ ਤੁਸੀਂ ਬਿਲਕੁਲ ਪਰਾਲੀ ਦੀਆਂ ਝੌਂਪੜੀਆਂ ਬਣਾਈਆਂ ਹੋਈਆਂ, ਇਹਦਾ ਕੋਈ ਜ਼ਿਆਦਾ ਫਾਇਦਾ ਮਿਲਦਾ ਜੀ ਫਿਰ?
ਨਹੀਂ, ਇਹ ਐਂ ਜੀ ਸਿਆਲ 'ਚ ਏਸੀ ਦੇ ਨਾਲੋਂ ਸੀਜ਼ਨਲ ਠੀਕ ਰਹਿੰਦਾ ਜੀ।
ਹਾਂਜੀ।
ਏਸੀ ਦੇ ਵਿੱਚ ਨਾ ਥੋੜ੍ਹਾ ਜਿਹਾ 25 ਕੁ ਦਿਨਾਂ 'ਚ ਫਸਲ ਨਿਕਲ ਜਾਂਦੀ ਹੈ, ਇਹ ਥੋੜ੍ਹਾ ਜਿਹਾ ਲੰਬਾ ਟਾਈਮ ਚੱਲ ਜਾਂਦੀ ਹੈ, ਕਿਉਂਕਿ ਆਪਣੇ ਜਨਵਰੀ, ਫਰਵਰੀ, ਮਾਰਚ ਤੱਕ ਠੰਡ ਰਹਿੰਦੀ ਹੈ।
ਠੀਕ ਹੈ। ਹਾਂਜੀ।
ਦਸੰਬਰ 'ਚ, ਜਨਵਰੀ, ਫਰਵਰੀ 3-4 ਮਹੀਨੇ ਉੱਥੇ ਇੱਕ ਸਾਰ ਟੈਂਪਰੇਚਰ ਹੋਣ ਕਰਕੇ ਥੋੜ੍ਹਾ ਜਿਹਾ ਜਲਦੀ ਫਸਲ ਨਿਕਲ ਜਾਂਦੀ ਹੈ ਜੀ।
ਹਾਂਜੀ ਵੀਰੇ। ਤੇ ਫਿਰ ਇਹਦਾ ਝਾੜ ਦਾ ਵੀ ਫਰਕ ਪੈਂਦਾ ਕੁਦਰਤੀ ਤੌਰ ਤੇ?
ਇਹਦਾ ਥੋੜ੍ਹਾ ਜਿਹਾ ਝਾੜ ਉਹਦੇ ਨਾਲੋਂ ਵੱਧ ਆ ਜਾਂਦਾ ਜੀ।
ਅੱਛਾ, ਜਿਹੜਾ ਨੈਚੁਰਲ ਤੌਰ ਤੇ ਕੰਮ ਕਰਦੇ ਉਹ ਜ਼ਿਆਦਾ ਵਧੀਆ ਪ੍ਰੋਡਕਸ਼ਨ ਦੇ ਕੇ ਜਾਂਦਾ ਜੀ।
ਹਾਂਜੀ, ਉਹ ਏਸੀ ਵਾਲਾ ਕੰਮ ਐ ਵੀ ਉਹ 'ਚ ਥੋੜ੍ਹੀ ਜਿਹੀ ਆਪਾਂ ਨੂੰ ਸ਼ੈੱਡ ਬਣਾਉਣ ਬਣੂਣ ਦੀ ਦਿੱਕਤ ਨਹੀਂ ਆਉਂਦੀ ਹੈਗੀ। ਉੱਥੇ ਇੱਕ ਵਾਰੇ ਬੈਗ ਹੀ ਚੇਂਜ ਕਰਨੇ ਨੇ, ਇਹ 'ਚ ਆਪਾਂ ਬੈਗ ਉਸੇ ਤਰ੍ਹਾਂ ਇੱਕ ਵਾਰੇ ਰੱਖ ਸਕਦੇ ਹਾਂ, ਉਹ 'ਚ ਵਾਰ-ਵਾਰ ਚੇਂਜ ਹੋਈ ਜਾਂਦੇ ਨੇ ਰੂਮ।
ਹਾਂਜੀ। ਵੀਰੇ ਮਸ਼ਰੂਮ ਦੀ ਖੇਤੀ ਤਾਂ ਕਾਫੀ ਕਿਸਾਨ ਕਰਦੇ ਆ ਹਨਾ, ਪਰ ਮੈਨੂੰ ਆਹ ਤੁਹਾਡੇ ਵਾਲਾ ਪ੍ਰੋਜੈਕਟ ਪਹਿਲੀ ਵਾਰੀ ਮੈਂ ਦੇਖਿਆ ਵੀ ਹਨਾ, ਇਹ ਤੁਹਾਡੇ ਆਈਡੀਆ ਕਿਵੇਂ ਆ ਗਿਆ ਦਿਮਾਗ 'ਚ ਜੀ?
ਇਹ ਆਪਣੇ ਤੋਂ ਨਾ ਜੀ ਜਿੱਦਣ ਤੋਂ ਇਹ ਚੱਲੀ ਆ ਨੈਚੁਰਲੀ ਨਾ, ਯੂਨੀਵਰਸਿਟੀਆਂ 'ਚ ਰਿਸਰਚ ਹੋਈ ਹੋਈ ਆ, ਜਿਹੜੇ ਕਿਸਾਨ ਲਾਉਂਦੇ ਸੀਗੇ ਉੱਥੋਂ ਦੇਖ ਦੇਖ ਕੇ ਬਸ ਅਸੀਂ ਵੀ ਇਹ ਲਾਉਣ ਦੀ ਸ਼ੁਰੂ ਕਰੀ ਹੈ ਜੀ।
ਹਾਂਜੀ ਵੀਰੇ। ਪਰਾਲੀ ਵਾਲਾ ਸਿਸਟਮ ਆ ਤੁਹਾਡਾ, ਮੈਨੂੰ ਇਹ ਬਹੁਤ ਵਧੀਆ ਲੱਗਿਆ ਜੀ।
ਇਹ ਐ ਨੇ, ਅਸੀਂ ਪਹਿਲਾਂ ਜਾਂਦੇ ਹੁੰਦੇ ਸੀਗੇ ਹਰਿਆਣੇ ਵਗੈਰਾ 'ਚ ਬੀਜ ਲੈਣ ਜੀ, ਉਹ ਸਾਰੇ ਇੱਕ ਨੇ ਬਣਾਉਂਦੇ ਸੀਗੇ ਬੈਂਬੋ ਦੀਆਂ ਅਤੇ ਪਰਾਲੀ ਦੀਆਂ ਹੱਟਾਂ ਜੀ।
ਹਾਂਜੀ ਵੀਰੇ। ਹਾਂਜੀ।
ਨਾਲ ਇਹਦੇ ਨਾਲ ਖੇਤਾਂ 'ਚੋਂ ਪਰਾਲੀ ਜਾਲਣ ਤੋਂ ਬਚ ਜਾਂਦੀ ਆ, ਆਪਾਂ ਇਹਨੂੰ ਦੁਬਾਰਾ ਰੀਯੂਜ਼ ਕਰ ਸਕਦੇ ਹਾਂ।
ਹਾਂਜੀ। ਹਾਂਜੀ ਵੀਰੇ।
ਪਹਿਲਾਂ ਤਾਂ ਝੋਨੇ ਦੇ ਰੂਪ 'ਚ ਆਪਾਂ ਨੇ ਰੀਯੂਜ਼ ਕਰਕੇ ਦੁਬਾਰਾ ਮਸ਼ਰੂਮ ਦੇ ਕੰਮ 'ਚ ਇਹਨੂੰ ਰੀਯੂਜ਼ ਕਰ ਸਕਦੇ ਹਾਂ ਜੀ।
ਹਾਂਜੀ ਵੀਰੇ। ਤੇ ਇਹਦਾ ਫਿਰ ਏਸੀ ਵਾਲੇ ਸਿਸਟਮ ਨਾਲ ਤਾਂ ਵੀ ਸਸਤਾ ਹੀ ਬਹੁਤ ਪੈਂਦਾ ਹੋਣਾ ਜੀ।
ਹਾਂਜੀ, ਇਹਦਾ ਬਸ ਐਂ ਵੀ ਇਹ ਥੋੜ੍ਹਾ ਜਿਹਾ ਬਣਾਉਣ ਦੀ ਡਿਫੀਕਲਟੀ ਲੱਗਦੀ ਹੈ, ਸ਼ੈੱਡ ਬਣਾਉਣਾ ਖੜਾਉਣਾ, ਉਹ ਥੋੜ੍ਹਾ ਜਿਹਾ ਆਪਾਂ ਨੂੰ ਟੈਕਨੀਕਲ ਦੇਖਣਾ ਪੈਂਦਾ, ਉਹਦੇ ਨਾਲੋਂ ਕਾਫੀ ਸਸਤਾ ਪੈਂਦਾ ਜੀ ਇਹ।
ਹਾਂਜੀ, ਆਪ ਹੀ ਬਣਾ ਲਏ ਜਾਂ ਇਹ ਵੀ ਕਿਸ ਤੋਂ ਬਣਵਾਇਆ ਜੀ ਫਿਰ?
ਨਹੀਂ, ਇਹ ਪਿੰਡ ਦੇ ਮੁੰਡੇ ਸੀਗੇ, ਉਹ ਅਸੀਂ ਟ੍ਰੇਨ ਕਰਤੇ ਸੀਗੇ ਪਹਿਲਾਂ, ਦਿਖਾ ਕੇ ਲਿਆਉਂਦੇ ਹੁੰਦੇ ਸੀਗੇ ਉਹਨਾਂ ਨੂੰ, ਸਾਡੇ ਨਾਲ ਜਾਂਦੇ ਸੀ ਜਿੱਥੇ ਬਣੇ ਹੋਏ ਸ਼ੈੱਡ।
ਹਾਂਜੀ ਵੀਰੇ। ਹਾਂਜੀ,
ਆਪਣੇ ਕੁਲਸ਼ੇਤਰ ਸਾਈਡ, ਭੇਵਾ ਸਾਈਡ ਬਹੁਤ ਸ਼ੈੱਡ ਲੱਗਦੇ ਨੇ ਉੱਥੇ। ਉਹ
ਤੇ ਆਪਣੇ ਲਗਭਗ ਇੱਥੇ ਕਿੰਨੇ ਕੁ ਹੋਣਗੇ ਵੀਰ ਜੀ?
ਆਪਣੇ 14 ਸ਼ੈੱਡ ਨੇ ਜੀ।
14 ਸੈੱਟ ਲੱਗੇ ਹੋਏ ਆ ਜਿਹੜੇ ਆ ਪਰਾਲੀ ਦੇ ਹੀ ਆ, ਹਨਾ?
ਹਾਂਜੀ, ਪਰਾਲੀ ਦਾ ਸਟਰਕਚਰ ਹੈ ਜੀ।
ਤੇ ਇੱਕ ਤਾਂ ਪਰਾਲੀ ਬਹੁਤ ਵਧੀਆ ਤਰੀਕੇ ਨਾਲ ਵਰਤ ਲਈ ਵੀਰ ਹੋਰਾਂ ਨੇ। ਵੀਰੇ ਜੇ ਆਪਾਂ ਮਸ਼ਰੂਮ ਦੀ ਖੇਤੀ ਤੇ ਗੱਲ ਕਰੀਏ, ਜੇ ਆਪਾਂ ਇਹਦੀ ਸ਼ੁਰੂਆਤ ਕਰਨੀ ਹੋਵੇ ਕਿੰਨੇ ਕੁ ਤੋਂ ਕਰੀ ਜਾਵੇ?
ਇਹ ਤਾਂ ਜੀ ਅਸੀਂ ਆਲਮੋਸਟ ਆ ਤਿਆਰ ਕਰਿਆ ਕਰਾਇਆ ਇੱਕ ਬੈਗ ਦੇ ਦਿੰਦੇ ਹਾਂ 90 ਰੁਪਈਏ ਦਾ ਜੀ। ਜੇ ਕਿਸੇ ਨੇ 100 ਬੈਗ ਲਾਉਣਾ ਤਾਂ 10,000 ਦਾ ਖਰਚਾ ਜੀ ਸਾਰਾ ਹੀ।
ਠੀਕ ਹੈ, ਠੀਕ ਹੈ, ਠੀਕ ਹੈ ਵੀਰੇ। ਤੇ ਉਹ 'ਚੋਂ ਪ੍ਰੋਡਕਸ਼ਨ ਕਿੰਨੀ ਕੁ ਹੋ ਸਕਦੀ ਹੈ ਜੀ?
ਜੇ ਕਿਸੇ ਪ੍ਰੋਡਕਸ਼ਨ ਤਾਂ ਰੇਟ ਦੇ ਅਕੋਰਡਿੰਗ ਆ ਜੀ। ਪਿਛਲੇ ਸਾਲ ਰੇਟ ਜ਼ਿਆਦਾ ਵਧੀਆ ਸੀਗਾ ਜੀ, ਐਤਕੀ ਥੋੜ੍ਹਾ ਜਿਹਾ ਰੇਟ 80 ਕੁ ਰੁਪਈਏ ਚੱਲ ਰਿਹਾ, ਪਿਛਲੇ ਸਾਲ 100 ਸੀਗਾ ਜੀ।
ਹਾਂਜੀ ਹਾਂਜੀ, ਇਹ ਕਿੱਲੋ ਦਾ ਹੁੰਦਾ ਵੀਰੇ?
ਕਿਲੋ ਪਰ ਕੇਜੀ ਦਾ ਜੀ 100 ਰੁਪਈਏ, 80 ਰੁਪਈਏ ਕਿਲੋ ਜੀ ਚੱਲ ਰਿਹਾ ਜੀ ਰੇਟ।
ਹਾਂਜੀ ਵੀਰੇ।
ਇੱਕ ਬੈਗ 'ਚੋਂ 3 ਕਿਲੋ ਮਸ਼ਰੂਮ ਨਿਕਲ ਆਉਂਦੀ ਹੈ ਜੀ।
ਠੀਕ ਹੈ ਵੀਰੇ। ਜੇ ਇੱਕ ਬੈਗ ਲੈ ਕੇ ਜਾਂਦੇ ਆ ਤੁਸੀਂ 100 ਰੁਪਏ ਦਾ ਕਿਹਾ ਜੀ?
100 ਰੁਪਈਏ ਦਾ ਦਿੰਦੇ ਹਾਂ ਜੀ ਅਸੀਂ।
ਹਾਂ, ਤੇ ਤੁਸੀਂ ਉਹ ਤੋਂ ਐਂ ਮੰਨ ਲਓ ਵੀ 2 ਗੁਣਾ ਇਨਕਮ ਤੁਸੀਂ ਜਿਹੜੀ ਪ੍ਰਾਪਤ ਕਰ ਸਕਦੇ ਹੁੰਦੇ ਹੋ, ਤੇ ਸ਼ੁਰੂਆਤ ਜਿੰਨੀ ਮਰਜ਼ੀ ਤੋਂ ਕਰ ਲਓ, ਹਨਾ, ਜੇ ਆਪਣਾ ਐਕਸਪੀਰੀਅੰਸ।
ਹਾਂ, ਉਹ ਤਾਂ ਕਈ ਵਾਰ ਕਿਸੇ ਦੇ ਕੋਈ ਬਰਾਂਡਾ, ਗੱਡੀ ਗੁੱਡੀ ਵਾਲਾ ਗੈਰਾਜ, ਮੋਟਰ ਬਰਾਂਡੇ, ਤੂੜੀ ਵਾਲੇ ਸ਼ੈੱਡ should ਵਿਹਲੇ ਪਏ ਹੁੰਦੇ ਨੇ ਅੱਜ ਕੱਲ੍ਹ।
ਹਾਂਜੀ
ਅਗਲਾ ਜਮੀ ਆ ਸ਼ੈੱਡ ਬਣਾਉਣ ਦੀ ਵੀ ਲੋੜ ਨਹੀਂ, ਕੋਈ 10 ਬਾਈ 10 ਦੇ ਕਮਰੇ 'ਚੋਂ ਹੀ ਸ਼ੁਰੂ ਕਰ ਸਕਦਾ।
ਹਾਂਜੀ ਵੀਰੇ।
ਕਿਸੇ ਦੇ ਵੀ ਜਗ੍ਹਾ ਅੱਜ ਕੱਲ੍ਹ ਹੁੰਦੀ ਹੈ ਵੀ ਆ।
ਤੇ ਤੁਸੀਂ ਫਿਰ ਟ੍ਰੇਨਿੰਗ ਵੀ ਦਿੰਦੇ ਹੋ ਵੀਰੇ ਇਸ ਚੀਜ਼ ਦੀ ਵੀ?
ਹਾਂ ਜੀ, ਟ੍ਰੇਨਿੰਗ ਦੇ ਦਿੰਦੇ ਹਾਂ ਜੇ ਕੋਈ ਆ ਜਾਂਦਾ ਜੀ। ਊਂ ਤਾਂ ਅਸੀਂ ਅਗਲੇ ਨੂੰ ਬੈਗ ਹੀ ਦੇ ਦਿੰਦੇ ਹਾਂ ਤਿਆਰ ਕਰੇ ਕਰਾਏ 10 20, ਫਿਰ ਅਗਲਾ ਦੂਸਰੇ ਸਾਲ ਆਪੇ ਟ੍ਰੇਨਡ ਹੋਈ ਜਾਂਦਾ ਜੀ।
ਹਾਂਜੀ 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 ਹਾਂਜੀ, ਤੇ ਬਾਕੀ ਗਾਈਡ ਕਰ ਦਿੰਦੇ ਆ ਵੀਰ ਹੋਰੀ ਵੀ।
ਹਾਂਜੀ, ਜੋ ਵੀ ਸਵਾਲ ਆਉਂਦਾ ਕਿਸੇ ਦਾ, ਉਹ ਅਗਲੇ ਨੂੰ ਬਹੁਤ ਜਾਂ ਨਵਾਂ ਕੰਮ ਕਰਦਾ ਮੁਸ਼ਕਿਲ ਆਉਂਦੀਆਂ ਨੇ ਨਾ, ਪੁੱਛਦਾ ਜੀ।
ਤੇ ਹਾਂਜੀ ਵੀਰੇ। ਤੇ ਵੀਰੇ ਫਿਰ ਖੁੰਬਾਂ ਦਾ ਹਰ ਵਾਰ ਬੈਗ ਦੇ ਵਿੱਚ ਵੀ ਪਾਉਣਾ ਪੈਂਦਾ ਜੀ?
ਨਹੀਂ, ਬੀ ਇਹਦਾ ਇੱਕ ਵਾਰੇ ਪਾਉਣਾ ਪੈਂਦਾ ਜੀ 90 ਦਿਨਾਂ 'ਚ। ਜੋ ਵੀ ਕੁਛ ਕਰਨਾ ਇਹਦਾ ਇੱਕ ਵਾਰੇ ਕਰਨਾ ਜੀ ਬਸ ਸਟਾਰਟਿੰਗ 'ਚ।
ਠੀਕ ਹੈ ਵੀਰੇ। ਜਿੱਦਾਂ ਆਹ ਦੇਖ ਵੀ ਸਕਦੇ ਹੋ ਦੋਸਤੋ, ਇੱਥੇ ਬਹੁਤ ਵਧੀਆ ਤਰੀਕੇ ਨਾਲ ਗਰੋ ਹੋਈ ਹੋਈ ਹੈ। ਵੀਰੇ ਇਹਨਾਂ ਦੀ ਤੜਾਈ ਹਜੇ ਹੋਣੀ ਆ ਜਾਂ ਹੋ ਚੁੱਕੀ ਹੈ?
ਹੋ ਗਈ, ਸਵੇਰੇ ਤੋੜ ਕੇ ਲੈ ਗਏ ਜੀ ਇਹਨੂੰ, ਸਵੇਰੇ ਫੇਰ ਟੁੱਟੂਗੀ ਜੀ।
ਠੀਕ ਹੈ, ਆਹ ਹੁਣ ਇਹਦੇ ਉੱਪਰ ਦੁਬਾਰਾ ਆਉਣੀਆਂ ਸ਼ੁਰੂ ਹੋ ਗਈਆਂ ਨੇ ਜੀ।
ਹਾਂਜੀ ਹਾਂ, ਇਹ ਸਵੇਰੇ ਟੁੱਟਣਗੀਆਂ ਜੀ। ਜਿਹਦਾ ਸਾਈਜ਼ ਵੱਡਾ ਹੋ ਜਾਊਗਾ ਉਹ ਸਵੇਰੇ ਟੁੱਟੂਗੀ ਜੀ।
ਤੇ ਇਹਦਾ ਬੀਜ ਹੁੰਦਾ ਵੀਰੇ ਜਾਂ ਕੀ ਹੁੰਦਾ ਜੀ?
ਇਹ ਇੱਕ ਤਰ੍ਹਾਂ ਦੀ ਫੰਗਸ ਹੁੰਦੀ ਹੈ ਜੀ, ਜਿਵੇਂ ਆਪਾਂ ਦੁੱਧ ਤੇ ਦਹੀਂ ਨੂੰ ਜਾਗ ਲਾਉਂਦੇ ਹਾਂ ਨਾ, ਉਸ ਤਰ੍ਹਾਂ ਇਹ ਲਿਫਾਫੇ ਦੇ ਵਿੱਚ 100 ਕੁ ਗ੍ਰਾਮ ਬੀਜ ਪੈ ਜਾਂਦਾ, ਉਹ ਸਾਰਾ ਹੀ ਸਪੌਨ ਅੱਗੇ ਫੈਲ ਜਾਂਦਾ।
ਹਾਂਜੀ, ਠੀਕ ਹੈ, ਠੀਕ ਹੈ।
ਤੁਹਾਨੂੰ ਆਹ ਕਮਰੇ 'ਚ ਦਿਖਾ ਦਿੰਦੇ ਹਾਂ, ਸਪੌਨ ਫੈਲ ਰਿਹਾ।
ਹਾਂਜੀ ਹਾਂਜੀ, ਆ ਜਾਓ ਦੋਸਤੋ, ਨਾਲ ਨਾਲ ਆਪਾਂ ਪ੍ਰੈਕਟੀਕਲ ਵੀ ਦੇਖਦੇ ਪਿਆਂਗੇ ਤੇ ਕਿੱਦਾਂ ਵੀ ਮਸ਼ਰੂਮ ਦੀ ਜਿਹੜੀ ਖੇਤੀ ਆ ਇਹਦੀ ਸ਼ੁਰੂਆਤ ਹੁੰਦੀ ਆ, ਕਿੱਦਾਂ ਬੀਜ ਪੈਂਦਾ ਤੇ ਕਿਵੇਂ ਆਪਾਂ ਉਹ ਤੋਂ ਇਨਕਮ ਪ੍ਰਾਪਤ ਕਰਨੀ ਹੈ। ਇਸ ਵੀਡੀਓ ਦੇ ਵਿੱਚ ਤੁਹਾਨੂੰ ਸਾਰੀ ਜਾਣਕਾਰੀ ਮਿਲ ਜਾਣੀ ਹੈਗੀ। ਤੇ
ਆਹ ਸਪੌਨ ਹੁਣ ਫੈਲ ਰਿਹਾ ਜੀ। ਇਹ 'ਚ 11 ਤਰੀਕ ਨੂੰ ਬਿਜਾਈ ਹੋਈ ਹੋਈ ਹੈ। ਆਹ ਦੇਖ ਰਿਹਾ ਨਾ ਚਿੱਟਾ ਚਿੱਟਾ ਦਾਣਾ, ਇਹ ਮਾਈਸੀਲੀਅਮ ਹੈ ਜੀ। ਇਹ ਸਾਰੇ ਹੀ ਇਹ 'ਚ ਜਾਗ ਲੱਗ ਜੂਗਾ, ਇੱਕ ਪੰਜਾਬੀ 'ਚ ਜੇ ਆਪਾਂ ਕਹੀਏ।
ਹਾਂਜੀ ਵੀਰੇ, ਤੇ ਇਹਨੂੰ
ਜਿਵੇਂ ਆਪਾਂ ਅੱਜ ਤੋਂ 30 ਦਿਨਾਂ ਬਾਅਦ ਇਹਦੀ 'ਚੋਂ ਆਊਟਪੁੱਟ ਬਟਨ ਬਣਨੇ ਸ਼ੁਰੂ ਹੋਣ ਲੱਗ ਜਾਣਗੇ ਜੀ।
ਕਿੰਨੇ ਦਿਨਾਂ 'ਚ ਲਗਭਗ ਜਿਵੇਂ ਇੱਕ ਮਸ਼ਰੂਮ ਆ ਆਪਾਂ ਵੇਚਣ ਵਾਸਤੇ ਤਿਆਰ ਕਰ ਲੈਂਦੇ ਹਾਂ?
ਆਹ ਬੈਗ 'ਚੋਂ ਜੀ 11 ਤਰੀਕ ਨੂੰ ਬੀਜ ਪਾਇਆ ਹੋਇਆ ਜੀ, ਅਗਲੀ ਜਨਵਰੀ ਦੀ 11 ਨੂੰ ਤਿਆਰ ਹੋ ਜਾਊਗਾ ਜੀ।
ਹਾਂਜੀ, ਠੀਕ ਹੈ, ਪੂਰਾ ਇੱਕ ਮੰਥ ਲੱਗ ਜਾਂਦਾ ਇਸ ਚੀਜ਼ ਨੂੰ।
ਹਾਂ ਜੀ, ਉਧਰ ਕੇਸਿੰਗ ਹੋ ਰਹੀ ਆ, ਉਹ 15 ਦਿਨਾਂ ਬਾਅਦ ਹੋਊਗੀ ਤੇ 5-7 ਦਿਨ, 25-26 ਦਸੰਬਰ ਨੂੰ ਕੇਸਿੰਗ ਕਰਾਂਗੇ। 1 ਇੰਚੀ ਉਧਰ ਕਰ ਵੀ ਰਹੇ ਨੇ ਸਾਡੇ ਵਰਕਰ।
ਹਾਂਜੀ,
ਉਹ ਸਾਰਾ ਇਹ 'ਤੇ ਪੈ ਕੇ ਉਦੋਂ ਬਾਅਦ ਵਾਟਰਿੰਗ ਹੋ ਕੇ ਪੂਰਾ 30 ਦਿਨਾਂ ਬਾਅਦ ਇਹ 'ਚੋਂ ਮਸ਼ਰੂਮ ਚੱਲ ਪੈਂਦੀ, ਆਊਟਪੁੱਟ ਆਉਣ ਲੱਗ ਜਾਂਦੀ ਹੈ ਆਪਣੀ ਇਨਕਮ ਦੀ।
ਤੇ ਇਹਦੇ ਵਿੱਚ ਵੀਰੇ ਕੀ ਕਰਨਾ ਪੈਂਦਾ, ਜਿਵੇਂ ਤੁਹਾਡੇ ਤੋਂ ਬੀਜ ਲੈ ਗਏ ਹਨਾ, ਤੁਸੀਂ ਤਾਂ ਸਾਰਾ ਕੁਝ ਕਰੀ ਬੈਠੇ, ਆਹ ਤੁਹਾਡਾ ਸੇਲ ਲਈ ਤਿਆਰ ਹੋਣਾ ਜੀ।
ਆਹ ਵੀ ਅਸੀਂ ਇਹਦੇ ਵਿੱਚ ਵਾਲਾ ਦਾ ਪਾ ਕੇ ਦੇ ਦਿੰਦੇ ਹਾਂ ਜੀ ਮਸ਼ੀਨ ਦੇ ਰਾਹੀਂ, ਉੱਪਰਲਾ ਵੀ ਅਗਲੇ ਨੂੰ ਅਸੀਂ ਨਾਲ ਦੇ ਦਿੰਦੇ ਹਾਂ ਜੀ ਬੀਜ, ਕਿਉਂਕਿ ਜਦ ਗੱਡੀ ਦੇ ਵਿੱਚ ਇੱਕ ਦੂਏ ਦੇ ਉੱਪਰ ਬੈਗ ਰੱਖਦਾ ਤਾਂ ਉਹ ਦਬ ਜਾਂਦਾ, ਉਹ ਫਿਰ ਅਗਲਾ ਆਪਣੇ ਘਰੇ ਜਾ ਕੇ ਰਾ ਕੇ ਪਾ ਲੈਂਦਾ ਉੱਪਰਲਾ ਵੀ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਵੀਰੇ। ਤੇ ਵੀਰੇ ਜੇ ਆਪਾਂ ਬੇਸਿਕ ਗੱਲ ਤੋਂ ਜਾਈਏ, ਇਹ ਕਾਹਦੇ ਚ ਉਗਾਇਆ, ਕਾਹਦੇ ਚ ਹੋਇਆ, ਤੁਸੀਂ ਮਿੱਟੀ ਆ ਜਾਂ ਕੁਝ ਹੋਰ ਪਾਇਆ ਹੋਇਆ?
ਇਹ ਕੰਪੋਸਟ ਆ, ਤੂੜੀ ਦਾ ਕਹਿੰਦੇ ਹੁੰਦੇ ਨੇ, ਤੂੜੀ 'ਚ ਰਾਅ ਮਟੀਰੀਅਲ ਪਾ ਕੇ, ਚਿਕਨ ਵੀਨਿਓ ਖਾਦਾਂ ਵਗੈਰਾ ਪਾ ਕੇ ਉਸ ਤੋਂ ਤਿਆਰ ਹੁੰਦਾ ਜੀ ਇਹ।
ਹਾਂਜੀ। ਠੀਕ ਹੈ ਵੀਰੇ, ਤੇ ਇਹਨੂੰ ਪਾਣੀ ਵਗੈਰਾ ਵੀ ਦੇਣਾ ਪੈਂਦਾ ਜੀ?
ਇਹ 'ਤੇ ਪਾਣੀ ਜਦੋਂ ਕੇਸਿੰਗ ਪੈ ਗਈ ਨਾਰੀਅਲ ਦਾ ਬਰਾਦਾ ਉੱਧਰ, ਉਹ ਤੁਹਾਨੂੰ ਦਿਖਾ ਦਿੰਦੇ ਆ ਜੀ, ਉਹ ਕਰਦੇ, ਉਦੋਂ ਬਾਅਦ ਇਹਨੂੰ ਵਾਟਰਿੰਗ ਹੋਊਗੀ ਜੀ।
ਹਾਂਜੀ ਵੀਰੇ। ਹਾਂਜੀ। ਉਹ ਤੋਂ ਬਾਅਦ ਠੀਕ ਹੈ ਜੀ। ਇਹ ਮਤਲਬ ਰੈਗੂਲਰ ਪਾਣੀ ਪਾਉਣਾ ਪੈਂਦਾ ਜਾਂ ਇੱਕ ਅੱਧਾ ਦਿਨ ਥੋੜ੍ਹੇ ਬਹੁਤਾ ਛਿੜਕਾਅ ਕਰਨਾ ਪੈਂਦਾ ਹੋਣਾ ਜੀ, ਹਨਾ?
ਇੱਕ ਦਿਨ ਛੱਡ ਕੇ ਹੀ ਪਾਈ ਜਾਓ ਬਸ ਜੀ। ਸ਼ਾਵਰ ਆਉਂਦੇ ਨੇ ਜੀ ਸਪੈਸ਼ਲ, ਉਹ ਸ਼ਾਵਰਾਂ ਨਾਲ ਛਿੜਕਾਅ ਹੋ ਜਾਂਦਾ ਜੀ।
ਹਾਂਜੀ। ਠੀਕ ਹੈ ਵੀਰੇ। ਤੇ ਇਹ ਜੇ ਆਪਾਂ ਕਹੀਏ ਜੇ ਕੁਦਰਤੀ ਤੌਰ ਤੇ ਕਰਨਾ ਤਾਂ ਠੰਡ ਦੀ ਖੇਤੀ ਕਹਿ ਸਕਦੇ ਹਾਂ ਆਪਾਂ ਇਹਨੂੰ।
ਇਹ 18 ਡਿਗਰੀ ਦੀ ਖੇਤੀ ਹੈ ਜੀ, ਜਿਵੇਂ ਸਿਆਲ 'ਚ 18 ਡਿਗਰੀ ਹੋਏ ਜਾਂਦਾ 11ਵੇਂ ਮਹੀਨੇ ਤੋਂ ਲੈ ਕੇ ਮਾਰਚ ਤੱਕ ਜੀ।
ਹਾਂਜੀ। ਹਾਂਜੀ ਵੀਰੇ। ਹਾਂਜੀ ਹਾਂਜੀ ਵੀਰੇ। ਤੇ ਇਹਦੇ ਲਈ ਤਾਂ ਫਿਰ ਰਾਅ ਮਟੀਰੀਅਲ ਆਪਾਂ ਤੂੜੀ ਵਗੈਰਾ ਕਹਿ ਸਕਦੇ ਹਾਂ ਵੀ ਉਹ ਵਰਤਦੇ ਹੋਵੋਗੇ ਵਿੱਚ, ਹਨਾ?
ਤੂੜੀ, ਪਰਾਲੀ ਜੀ, ਤੇ ਬਾਕੀ ਮੁਰਗੀਆਂ ਦੀ ਖਾਦ, ਚੋਕਰ, ਸਰੋਂ ਦੀ ਖਲ, ਵੜੇਵਿਆਂ ਦੀ ਖਲ ਵਗੈਰਾ ਇਹ ਪੈਂਦੀ ਹੈ।
ਹਾਂਜੀ। ਠੀਕ ਹੈ ਵੀਰੇ।
ਔਰ ਰਾਅ ਮਟੀਰੀਅਲ ਦਾ ਪ੍ਰੋਸੈਸ ਇੱਕ ਲਹਿਦਾ ਤਿਆਰ ਕਰਨ ਦਾ, ਕੰਪੋਸਟ ਯੂਨਿਟ ਉਧਰ।
ਠੀਕ ਹੈ ਵੀਰੇ, ਉਹ ਤੁਸੀਂ ਤਾਂ ਪਾ ਕੇ ਦੇ ਦਿੰਦੇ ਹੋ, ਹਨਾ?
ਹਾਂਜੀ ਹਾਂ, ਉਹ ਅਸੀਂ ਉਧਰ ਤਿਆਰ ਕਰਦੇ ਹਾਂ, ਹੋ ਵੀ ਰਿਹਾ ਤਿਆਰ ਸਾਡੇ।
ਠੀਕ ਹੈ ਵੀਰੇ।
ਆਹ ਕੇਸਿੰਗ ਆ ਜਿਹੜੀ ਅੰਦਰ ਹੋ ਰਹੀ ਆ।
ਤੇ ਇਹ ਹੈ ਕੀ ਚੀਜ਼ ਆ ਜੀ? ਮੈਨੂੰ ਇਹ ਨਾਰੀਅਲ ਦਾ, ਹਾਂ, ਕੋਕੋ ਪੇਟੀ ਲੱਗ ਰਿਹਾ ਹਨਾ।
ਇਹ ਨਾਰੀਅਲ ਦਾ ਬਰਾਦਾ ਕੋਕੋ ਪਿੱਟ ਆ ਜੀ,
ਤੇ
ਇਹ ਉਧਰ ਅੰਦਰ ਕਰ ਰਹੇ ਨੇ ਜੀ ਕੋਈ ਉਹਨਾਂ ਦਾ।
ਅੱਛਾ, ਇੱਧਰ ਹੋ ਰਹੀ ਹੈ ਜੀ।
ਹਾਂਜੀ ਹਾਂ।
ਤੇ ਇੱਧਰ ਵੀ ਦੋਸਤੋ ਆਪਾਂ ਦੇਖਦੇ ਹਾਂ ਨਾਲ ਨਾਲ। ਤੇ ਇਹ ਤੋਂ ਬਾਅਦ ਇੱਧਰੋਂ ਉੱਧਰ ਸ਼ਿਫਟ ਕਰਦੇ ਹੋਵੋਗੇ ਜੀ ਤੁਸੀਂ?
ਨਹੀਂ ਨਹੀਂ, ਬਸ ਕਿਤੇ ਨਹੀਂ ਸ਼ਿਫਟ ਕਰਨਾ ਜੀ,
ਇੱਥੇ ਇਹਨਾਂ ਦੇ ਵਿੱਚ ਹੀ ਤੁਸੀਂ ਵੀ ਪਾਤਾ।
ਬੀਜ ਤਾਂ ਪਹਿਲਾਂ ਹੀ ਪੈ ਗਿਆ ਸੀ, ਅੱਜ ਹੋ ਰਹੀ ਹੈ ਕੇਸਿੰਗ ਜੀ।
ਠੀਕ ਹੈ, ਠੀਕ ਹੈ ਵੀਰ ਜੀ। ਇਹਨੂੰ ਕੇਸਿੰਗ ਬੋਲਿਆ ਜਾਂਦਾ, ਜਿਹੜੇ ਇੱਥੇ ਲਿਫਾਫੇ ਭਰ ਕੇ ਇਹਨਾਂ ਨੇ ਰੱਖਿਆ ਹੈਗਾ। ਤੇ ਜਿਹੜੀ ਦੂਜੀ ਆਪਣੀ ਕੋਈ ਵੀ ਖੇਤੀ ਉਹ ਤੇ ਰੇਹ ਸਪਰੇਅ ਦੀ ਬੜੀ ਜ਼ਰੂਰਤ ਪੈਂਦੀ ਹੈ, ਤੇ ਇਹਨੂੰ ਕਿੰਨੀ ਕੁ ਜ਼ਰੂਰਤ ਪੈਂਦੀ ਹੋਣੀ ਹੈ ਜੀ?
ਇਹਨੂੰ ਕੁਛ ਨਹੀਂ ਪੈਂਦਾ ਹੈਗਾ ਜੀ ਉਹਨਾਂ ਰੇਹ ਸਪਰੇਅ ਦੀ ਜ਼ਰੂਰਤ, ਕਿਉਂਕਿ ਇਹਦਾ ਕੰਪੋਸਟ ਉਧਰ ਤਿਆਰ ਹੋ ਜਾਂਦਾ ਜੀ।
ਠੀਕ ਹੈ ਜੀ।
ਅਤੇ ਉਦੋਂ ਬਾਅਦ ਚੋਂ ਤਾਂ ਇਹਦੇ ਵਾਟਰਿੰਗ ਆ, ਪਹਿਲਾਂ ਹੀ ਇਹਨੂੰ ਆਪਾਂ ਪ੍ਰੀਕੌਸ਼ਨ ਲੈ ਕੇ ਚੱਲਦੇ ਹਾਂ, ਇਹਦੇ 'ਚ ਵੀ ਕੋਈ ਵੀ ਅਦਰ ਬਿਮਾਰੀ ਫੰਗਸ ਵਗੈਰਾ ਨਾ ਆਵੇ ਜੀ।
ਠੀਕ ਹੈ ਵੀਰੇ।
ਜੇ ਕੋਈ ਕਰਨੀ ਵੀ ਪੈਂਦੀ ਹੈ ਤਾਂ ਨੋਰਮਲ ਜੀ ਕਰਨੀ ਪੈਂਦੀ ਹੈ ਦਵਾਈ ਵਗੈਰਾ।
ਇਹਨੂੰ ਬਿਮਾਰੀਆਂ ਕਿਹੜੀਆਂ-ਕਿਹੜੀਆਂ ਹੋ ਸਕਦੀਆਂ ਨੇ ਜੀ?
ਬਿਮਾਰੀਆਂ ਤਾਂ ਜ਼ਿਆਦਾ ਐ ਨਾ, ਕੋਈ ਕੰਮ ਕਰਦੇ ਆ ਲਾਰਜ ਸਕੇਲ 'ਤੇ, ਮਾੜੀਆਂ ਮੋਟੀਆਂ ਤਾਂ ਆਉਂਦੀਆਂ ਹੀ ਰਹਿੰਦੀਆਂ ਨੇ। ਵੈਸੇ dry bubble, wet bubble, green mould, yellow mould, ਉਹ ਵੀ ਆਪਣਾ ਜੇ ਮੈਨੇਜਮੈਂਟ ਸਹੀ ਨਹੀਂ ਹੈਗੀ ਤਾਂ ਆਉਂਦੀਆਂ ਨੇ, ਨਹੀਂ ਜ਼ਿਆਦਾ ਆਪਾਂ ਸਾਰਾ ਕੁਛ ਕੇਅਰ ਲੈ ਕੇ ਚੱਲਾਂਗੇ ਨਾ ਤਾਂ ਕੋਈ ਵੀ ਬਿਮਾਰੀ ਨਹੀਂ ਆਉਂਦੀ ਹੈਗੀ।
ਹਾਂਜੀ ਵੀਰੇ। ਤੇ ਵੀਰੇ ਮਾਰਕੀਟਿੰਗ ਦੀ ਗੱਲ ਕਰੀਏ ਫਿਰ ਮੰਡੀਕਰਨ ਇੱਥੋਂ ਹੀ ਲੈ ਜਾਂਦੇ ਆ ਜਾਂ ਤੁਸੀਂ ਆਪ ਜਾਂਦੇ ਹੋ ਸੇਲ ਕਰਨ ਵਾਸਤੇ?
ਨਹੀਂ, ਮਾਰਕੀਟਿੰਗ ਤਾਂ ਆਪਣੇ ਹੋਈ ਜਾਂਦੀ ਹੈ ਜੀ, ਉਰੋਂ ਵੀ ਚਲੀ ਜਾਂਦੀ ਹੈ, ਬਾਕੀ ਵੇਚਣ ਨੂੰ ਲੁਧਿਆਣਾ ਬਥੇਰਾ ਆਪਣੇ, ਲੁਧਿਆਣਾ, ਚੰਡੀਗੜ੍ਹ, ਵੱਡੇ ਵੱਡੇ ਸ਼ਹਿਰਾਂ 'ਚ ਵਾਧੂ ਵਿਕੀ ਜਾਂਦੀ ਹੈ।
ਠੀਕ ਹੈ ਜੀ। ਹਾਂਜੀ। ਠੀਕ ਹੈ ਵੀਰੇ। ਤੇ ਜੇ ਗੱਲ ਕਰੀਏ ਵੀਰੇ ਹੁਣ ਤੁਹਾਡੇ ਅੰਡਰ ਕਿੰਨੇ ਕੁ ਬੰਦੇ ਕੰਮ ਕਰਦੇ ਹੋਣੇ ਜੀ?
ਸਾਡੇ ਉਰੇ 15 ਵਰਕਰ ਕੰਮ ਕਰ ਰਹੇ ਨੇ ਜੀ,
ਠੀਕ ਹੈ, ਜਿਹੜੇ ਤੁਹਾਡੇ ਨਾਲ ਰੈਗੂਲਰਲੀ ਜੁੜੇ ਰਹਿੰਦੇ ਹੈਗੇ ਨਾ।
ਡੇਲੀ ਡੇਲੀ ਆਉਂਦੇ ਨੇ ਜਿਹੜੇ, ਬਾਕੀ ਊਂ ਆਉਂਦੇ ਨੇ ਸ਼ੈੱਡ should ਬਣਾਉਣ ਵਾਲੇ 5-7 ਜਣੇ ਉਹ ਨੇ, ਬਾਕੀ ਹੋਰ ਆ ਗਏ।
ਹਾਂਜੀ।
ਉਹ ਵੱਖਰੇ ਨੇ।
ਜਿਵੇਂ ਵੀਰੇ ਸਟਾਰਟਿੰਗ ਟਾਈਮ ਪੀਰੀਅਡ ਹੁੰਦਾ, ਆਪਾਂ ਕੋਈ ਵੀ ਕੰਮ ਸ਼ੁਰੂ ਕਰਦੇ ਹਾਂ ਹਨਾ, ਸਾਰੇ ਆਪਾਂ ਨੂੰ ਰੋਕਣ ਵਾਲੇ ਹੁੰਦੇ ਆ ਵੀ ਯਾਰ ਕੀ ਆ, ਛੱਡ, ਐਵੇਂ ਆ, ਤੇ ਤੁਹਾਨੂੰ ਵੀ ਇੱਦਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਹੋਣਾ ਜੀ?
ਉਹ ਤਾਂ ਹੁੰਦਾ ਹੀ ਆ ਜੀ, ਅਗਲਾ ਕਹਿੰਦਾ ਕਿੱਥੋਂ ਤੂੜੀ ਤੇ ਤੂੜੀ ਹੋਣ ਲੱਗੇ, ਇੰਨੇ ਪੈਸੇ ਲਾ ਕੇ ਕੈਨੇਡਾ ਚਲੇ ਜਾਂਦੇ ਤੇ ਇੱਥੇ ਕਿਉਂ ਲੱਗੇ ਹੋਏ ਹੋ, ਘਾਹ ਫੂਸ ਦਾ ਕੰਮ ਤੋਰ ਰੱਖਿਆ ਜੀ।
ਹਾਂਜੀ। ਤੇ ਹੁਣ ਫਿਰ ਹੁਣ ਤੁਹਾਨੂੰ ਕਿੱਦਾਂ ਕਹਿੰਦੇ, ਹੁਣ ਤੁਸੀਂ ਵਧੀਆ ਵੀ ਆਪਣਾ ਪਿਛਲੀ ਵਾਰ ਨਾਲੋਂ ਆਪਾਂ ਹੁਣ ਵੀਡੀਓ ਕਰ ਰਹੇ ਹਾਂ ਤਾਂ ਵਧੀਆ ਕੰਮ ਹੋ ਗਿਆ, ਮੈਨੂੰ ਬਹੁਤ ਵਧੀਆ ਲੱਗਿਆ ਵੀ ਤੁਸੀਂ ਗਰੋ ਕੀਤਾ ਅੱਗੇ ਕੰਮ, ਨਹੀਂ ਤਾਂ ਰਾਹ 'ਚ ਛੱਡ ਜਾਂਦੇ ਨੇ ਵੀ 1-2 ਸਾਲ ਕੰਮ ਕੀਤਾ, ਬਾਅਦ 'ਚ ਕੰਮ ਛੱਡ ਜਾਂਦੇ ਆ ਹਨਾ।
ਨਹੀਂ ਨਹੀਂ, ਸਾਡੇ ਨਾਲ ਬਹੁਤ ਉਹ ਟਾਈਮ ਜਦ ਅਸੀਂ ਕੰਮ ਸ਼ੁਰੂ ਕਰਿਆ ਸੀ, ਕਈ ਬੰਦਿਆਂ ਨੇ ਕੰਮ ਛੱਡਤਾ, ਇੱਕ ਸਾਲ ਲਾਈ ਕਿਸੇ ਨੇ, 2 ਸਾਲ ਲਾਈ, ਪਰ ਅਸੀਂ ਮਾਲਕ ਦੀ ਕਿਰਪਾ ਨਾਲ ਰੈਗੂਲਰ ਚੱਲਦੇ ਹੀ ਰਹੇ ਹਾਂ ਜੀ।
ਹਾਂਜੀ। ਤੇ ਕਾਰਨ ਕੀ ਰਹਿੰਦਾ? ਆਪਣੀ ਪਿਛਲੀ ਵੀਡੀਓ ਤੇ ਕਮੈਂਟ ਵੀ ਕੀਤੇ ਸੀ ਕਈ ਵੀਰਾਂ ਨੇ, ਕਹਿੰਦੇ ਵੀ ਇਹ ਤਾਂ 1-2 ਸਾਲ ਦਾ ਹੀ ਕੰਮ ਹੁੰਦਾ ਵੀ ਬਾਅਦ 'ਚ ਛੱਡ ਛਡਾ ਜਾਂਦੇ ਹੈਗੇ, ਐਵੇਂ ਆ।
ਨਹੀਂ ਨਹੀਂ, ਪਤਾ ਕੀ ਇਹਦਾ ਕਾਰਨ ਹੈ ਵੀ ਜਦ ਆਪਾਂ ਸਟਾਰਟਿੰਗ 'ਚ ਰੂਮ ਕੰਮ ਕਰਨ ਲੱਗਦੇ ਹਾਂ, ਜਿਵੇਂ ਇੱਕ ਸ਼ੈੱਡ ਤਿਆਰ ਕਰਦੇ ਹਾਂ, ਇਹ 'ਤੇ 2 ਲੱਖ ਰੁਪਈਆ ਖਰਚਾ ਆ ਜਾਂਦਾ।
ਆਹ ਇੱਕ ਸਾਈਡ ਦੇ ਉੱਪਰ
ਹਾਂਜੀ, ਪਹਿਲੇ ਸਾਲ ਇਹ 'ਚੋਂ 2 ਲੱਖ ਦੀ ਉਹ ਮਸ਼ਰੂਮ ਹੋਣੀ ਹੈ।
ਤੇ ਜਾਂ ਨਾ ਪ੍ਰੋਫਿਟ ਨਾ ਲਾਸ।
ਦੂਜੇ ਸਾਲ ਅਗਲਾ ਕਹਿੰਦਾ ਇਹ 'ਚੋਂ ਤਾਂ ਬਚਿਆ ਹੀ ਕੁਛ ਨਹੀਂ, ਬਚਣਾ ਤਾਂ ਦੂਸਰੇ ਸਾਲ ਸੀਗਾ, ਕਿਉਂਕਿ ਜਿਵੇਂ ਬਾਂਸ ਵਗੈਰਾ ਆਪਾਂ ਨੂੰ ਦੂਏ ਸਾਲ ਨਹੀਂ ਲਿਆਉਣਾ ਹੈਗਾ, ਇੱਕ ਵਾਰ ਇਹ ਲਿਆਉਣਾ ਨਾ, ਦੂਸਰੇ ਸਾਲ ਸਾਰਾ ਬੈਂਬੋ ਆਪਣੇ ਲਵੇ ਬਚ ਜਾਣਾ, ਤੇ ਉਸ ਤੋਂ ਬਾਅਦ ਕੰਡਾ ਵਗੈਰਾ ਹੋਰ,
ਤੇ ਉਹ ਤੋਂ ਬਾਅਦ ਜਿਹੜਾ ਆਪਾਂ 2 ਲੱਖ ਕਮਾਉਣਾ ਉਹ ਆਪਣੀ ਅੱਧਾ ਉਹਦਾ ਬਚਤ ਹੋਣ,
ਹਾਂ ਬਚਤ ਦੂਸਰੇ ਸਾਲ ਪ੍ਰੋਪਰ ਆਉਣ ਲੱਗ ਜਾਂਦੀ। ਬਚਦੇ ਤਾਂ ਪਹਿਲੇ ਸਾਲ ਜੇ ਆਪਾਂ ਨੇ 200 ਲਾਇਆ ਤਾਂ 200 ਦਾ 200 ਹੀ ਮੁੜਿਆ ਹੈ ਨਾ, ਉਹ ਵੀ ਬਚਤੇ ਆ, ਡੁੱਬੇ ਤਾਂ ਨਹੀਂ ਹੈਗੇ।
ਉਹ ਵੀ ਬਚਤ ਹੀ ਆ। ਹਾਂ ਬਿਲਕੁਲ,
ਪਰ ਦੂਏ ਸਾਲ ਆਪਾਂ ਨੇ ਲਾਏ ਹੀ ਨਹੀਂ, ਉਹ ਕੰਮੇ ਨਹੀਂ ਕਰਿਆ, ਤਾਂ ਉਹ ਸਾਰਾ ਮਸ਼ੀਨਰੀ ਉਹਦੀ ਬੇਕਾਰ ਹੋ ਗਈ, ਸਾਰੇ ਜੋ ਵੀ ਚੀਜ਼ ਖਰੀਦੀ ਸੀਗੀ ਉਹ ਵੇਸਟ 'ਚ, ਕਬਾੜ 'ਚ ਵੇਚਤੀ ਆਪਾਂ ਨੇ,
ਵੀ ਆਪਾਂ ਕਹਿ ਹਾਂ ਬਿਲਕੁਲ ਵੀਰੇ, ਬਿਲਕੁਲ। ਤੇ ਉਹ ਫਿਰ ਉਹ ਤਾਂ ਫੇਲ ਹੋਣ ਵਾਲਾ ਕੰਮ ਹੀ ਹੋ ਜਾਂਦਾ ਨਾ ਇਹ ਚੀਜ਼ ਦੇ ਵਿੱਚ
ਉਹ ਤਾਂ ਫੇਲ ਹੋਣ ਵਾਲਾ ਹੀ ਕੰਮ ਹੈ। ਇਹ 'ਚ ਹੁਣ ਇੱਕ ਵਾਰ ਜਦ ਆਪਾਂ ਬਾਂਸ ਲਿਆਂਦਾ, ਦੂਸਰੇ ਸਾਲ ਤਾਂ ਨਹੀਂ ਲਿਆਉਣਾ 50,000 ਦਾ ਬਾਂਸ, ਲਿਫਾਫੇ ਹੀ ਧਰਨੇ ਨੇ ਜਿਹੜਾ ਹੁਣ ਛੱਡ ਜਾਂਦੇ ਨੇ ਇਸ ਕਾਰਨਾਂ ਕਰਕੇ।
ਵੀਰੇ। ਤੇ ਇਹ ਚੱਲ ਕਾਫੀ ਟਾਈਮ ਜਾਂਦਾ ਹੋਣਾ ਵੀਰੇ, ਪਰਾਲੀ ਚੇਂਜ ਕਰਨੀ ਪੈਂਦੀ ਹੋਣੀ ਆ, ਬਾਂਸ ਤਾਂ ਚੇਂਜ ਕਰਨ ਦੀ ਜ਼ਰੂਰ,
ਬਾਂਸ ਤਾਂ ਜੇ ਆਪਾਂ ਇੱਕ ਵਾਰ ਵਧੀਆ ਬਾਂਸ ਲਾਇਆ ਹੋਇਆ ਤਾਂ 10 ਸਾਲ ਜਾਂਦਾ ਹੀ ਨਹੀਂ, ਕਿਉਂਕਿ ਉਰੇ ਬਾਂਸ ਦੇਖੋ ਤੁਸੀਂ, ਇਹਨੂੰ ਪਾਣੀ ਨਹੀਂ ਲੱਗਦਾ, ਕਵਰ ਹੋ ਗਿਆ ਨਾ ਸਾਰਾ, ਕੋਈ ਵੇਸਟੇਜ ਨਹੀਂ ਹੈਗੀ ਇਹਦੀ।
ਪਰਾਲੀ 'ਚ ਕਵਰ ਹੋ ਗਿਆ।
ਜੇ ਆਪਾਂ ਇਹਨੂੰ ਊਈਂ ਬਾਹਰ ਸਿੱਟਤਾ ਬਾਅਦ ਚੋਂ ਵਰਤ ਕੇ ਤਾਂ ਇਹ ਖਰਾਬ, ਇਹ ਸਾਰਾ ਸਾਨੇ ਅੰਦਰ ਰੱਖ ਦੇਣਾ ਸਾਂਭ ਕੇ।
ਹਾਂ ਬਿਲਕੁਲ। ਤੇ ਪਰਾਲੀ ਦਾ ਹੈਗਾ, ਪਰਾਲੀ ਬਸ ਉਦੋਂ।
ਪਰਾਲੀ ਵੀ ਇਹ 2 ਸਾਲ ਕੰਮ ਦੇ ਜਾਂਦੀ ਹੈ, ਇਹਨੂੰ ਵੀ ਕੁੱਪ ਬਣਾ ਕੇ ਐਨ ਮੈਨੇਜਮੈਂਟ ਕਰਕੇ ਦੁਬਾਰੋਂ ਰੱਖ ਦੇਈਦੀ ਹੈ।
ਅੱਛਾ, ਇਦਾਂ ਹੀ ਇਹਨੂੰ ਵੀ ਰੀਸਾਈਕਲ ਕਰ ਲੈਂਦੇ ਹੋ ਵੀ ਇਹਨੂੰ ਖਰਾਬ ਨਹੀਂ ਹੁੰਦੇ।
ਇਹਨੂੰ ਨਹੀਂ ਯੂਜ਼ ਕਰਾਂਗੇ ਅਸੀਂ, ਇੱਕ ਵਾਰ ਦੀ ਪਰਾਲੀ ਤੋਂ 2 ਵਾਰ ਕੰਮ ਲੈਂਦੇ ਆ ਜੀ।
ਤੇ ਵਧੀਆ ਦੋਸਤੋ, ਇੱਕ ਤਾਂ ਪਰਾਲੀ ਦਾ ਹੱਲ ਵਧੀਆ,
ਇਹ ਐ ਨਹੀਂ ਹੈਗਾ ਵੀ ਗਾਹਾਂ ਨੂੰ ਸਿੱਟ ਦੇਣੀ ਹੈ ਸਾਰੀ ਪਰਾਲੀ, ਇਹ ਸਾਰੀ ਇਕੱਠੀ ਕਰਕੇ ਸਾਂਭ ਕੇ ਰੱਖ ਲੈਣੀ ਹੈ, ਕਿਉਂਕਿ ਸਟਾਰਟਿੰਗ 'ਚ ਪਰਾਲੀ ਨਹੀਂ ਮਿਲਦੀ ਹੁੰਦੀ। ਸਾਡੇ ਜਿਹੜੇ ਉਹ ਪਹਿਲਾਂ ਵਾਲੇ ਸ਼ੈੱਡ ਨੇ ਜੀ, ਉਹ ਪਿਛਲੀ ਸਾਲ ਵਾਲੀ ਪਰਾਲੀ ਦੇ ਨੇ 5 ਸ਼ੈੱਡ, ਹਾਂ ਉਹ ਸਾਂਭ ਕੇ ਰੱਖੀ ਹੋਈ ਸੀ ਪਿਛਲੇ ਸਾਲ ਹੀ ਯੂਜ਼, ਆਹ ਸਾਰੀ ਅਸੀਂ ਲਾ ਕੇ ਅੰਦਰ ਰੱਖ ਲੈਣੀ ਹੈ।
ਉਹ ਪਹਿਲਾਂ ਹੀ ਸਟਾਰਟਿੰਗ 'ਚ ਲਾ ਲੈਂਦੇ। ਜਿੱਦਾਂ ਤੁਸੀਂ ਕਹਿੰਦੇ ਹੋ 10ਵੇਂ ਮਹੀਨੇ 'ਚ ਹਨਾ ਵੀ ਸ਼ੁਰੂ ਹੁੰਦਾ ਕੰਮ, ਇਹ ਤਾਂ ਤੁਹਾਨੂੰ ਪਹਿਲਾਂ ਹੀ ਆ ਤਾਂ ਬਣਾਉਣਾ, ਝੌਂਪੜੀਆਂ ਤਾਂ ਬਣਾਉਣੀਆਂ ਪਹਿਲਾਂ ਹੀ ਪੈਂਦੀਆਂ ਹੁਣ।
ਹਾਂ, ਇਹ ਤਾਂ ਪਹਿਲਾਂ ਬਣ ਜਾਂਦੀਆਂ ਨੇ, ਪਰਾਲੀ ਨਹੀਂ ਮਿਲਦੀ ਉਸ ਸਮੇਂ ਆਪਣੇ 11 21, ਬਾਅਦ ਚੋਂ 11ਵੇਂ ਮਹੀਨੇ 'ਚ ਆਉਂਦੀ ਹੈ, ਉਹ ਅਸੀਂ ਸਾਰਾ ਕੁਝ ਸਾਂਭ ਲੈਂਦੇ ਹਾਂ।
ਹਾਂਜੀ ਵੀਰੇ, ਬਿਲਕੁਲ ਜੀ ਬਿਲਕੁਲ।
ਇਹੋ ਜਿਹੀਆਂ ਗੱਲਾਂ ਵਿੱਚ ਅਗਲਾ ਕਹਿੰਦਾ ਮਿਲਦੀਆਂ ਨਹੀਂ, ਮਹਿੰਗੀਆਂ ਪੈ ਗਈਆਂ, ਤਾਂ ਅਗਲਾ ਛੱਡ ਜਾਂਦਾ।
ਆਪਾਂ ਇਨਕਮ ਦੀ ਗੱਲ ਕਰੀਏ, ਇਨਕਮ ਕਿੰਨੀ ਕੁ ਹੋ ਜਾਂਦੀ ਹੋਣੀ ਹੈ ਇੱਕ ਸੈੱਡ ਦੀ ਗੱਲ ਕਰੀਏ ਜੇ ਆਪਾਂ?
ਇਹ ਇੱਕ ਸਾਡੀ 80 ਤੋਂ ਲੱਖ ਰੁਪਈਆ ਛੱਡ ਜਾਂਦਾ ਜੀ ਕੱਢ ਕੇ ਜੀ।
ਠੀਕ ਹੈ, ਖਰਚੇ ਵਗੈਰਾ ਕੱਢ ਕੇ ਵੀਰੇ।
ਹਾਂਜੀ, ਜੇ ਆਪਣੀ ਮੈਨੇਜਮੈਂਟ ਸਾਰਾ ਕੁਝ ਆਪਾਂ ਪ੍ਰੋਪਰ ਸਹੀ ਢੰਗ ਨਾਲ ਕਰ ਰਹੇ ਹਾਂ ਜੀ, ਜੇ ਆਪਣੀ ਦੇਖਭਾਲ ਹੀ ਨਹੀਂ ਸਹੀ ਹੈਗੀ ਫਿਰ ਆਪਾਂ ਕੁਝ ਵੀ ਨਹੀਂ ਕਰ ਸਕਦੇ।
ਠੀਕ ਹੈ ਵੀਰੇ। ਇਹ ਮੰਨ ਲਓ ਦੋਸਤੋ ਵੀ ਜੇ ਤੁਸੀਂ 10 ਸੈੱਡ ਲਾਇਆ ਤਾਂ ਤੁਸੀਂ 8 ਲੱਖ ਰੁਪਇਆ ਜਿਹੜਾ ਪ੍ਰੋਫਿਟ ਤੁਸੀਂ ਬਚਾ ਲਓਗੇ। ਉਹ ਹੁਣ ਤੁਹਾਡੀ ਮਿਹਨਤ ਤੇ ਵੀ ਹੈਗਾ, ਵੀਰ ਹੋਰਾਂ ਨੇ ਲੇਬਰ ਵੀ ਲਾਈ ਹੋਈ ਹੈ। ਜੇ ਤੁਹਾਡੇ ਘਰ ਦੇ ਜੀ ਹੈਗੇ ਆ, ਤੁਸੀਂ ਛੋਟੇ ਲੈਵਲ ਤੇ ਕੰਮ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇਹ ਮੰਨੋ ਵੀ ਲੇਬਰ ਦਾ ਖਰਚਾ ਵੀ ਤੁਸੀਂ ਬਚਾ ਸਕਦੇ ਹੋ। ਮਤਲਬ ਸਾਰਾ ਲੇਬਰ ਤੋਂ ਹੀ ਕਰਵਾਉਂਦੇ ਪਏ ਜੀ ਹੁਣ?
ਹਾਂ ਜੀ, ਹੁਣ ਕੰਮ ਸਾਡੇ ਵੱਡੇ ਹੋਈ ਜਾਂਦੇ ਨੇ, ਕਿਉਂ ਇੱਧਰ ਪਹਿਲਾਂ ਅਸੀਂ ਕੰਪੋਸਟ ਤਿਆਰ ਕਰਦੇ ਹਾਂ ਜੀ, ਫਿਰ ਇੱਧਰ ਲਿਆਉਂਦੇ ਹਾਂ ਉਹ ਸਾਰਾ ਕੁਝ।
ਹਾਂਜੀ।
ਹੁਣ ਸਾਰਾ ਇਹ ਵਰਕਰ ਹੀ ਆਉਂਦੇ ਨੇ ਸਾਡੇ ਜੀ।
ਤੇ ਜੇ ਇੱਕ ਆਮ ਜ਼ਿਮੀਂਦਾਰ ਇਹ ਕੰਮ ਸ਼ੁਰੂ ਕਰਨਾ ਚਾਹੇ ਤਾਂ ਉਹਦੀ ਸ਼ੁਰੂਆਤ ਕਿੱਦਾਂ ਦੀ ਕਰਨੀ ਚਾਹੀਦੀ ਹੈ, ਵੀ ਕਿੱਥੋਂ ਸ਼ੁਰੂ ਕਰਨਾ ਚਾਹੀਦਾ? ਜਿਵੇਂ ਤੁਸੀਂ ਤਾਂ ਹੁਣ ਸਾਰਾ ਕੁਝ ਹੀ ਸ਼ੁਰੂ ਕਰ ਲਿਆ।
ਮੈਂ ਤੁਹਾਨੂੰ ਦੱਸਿਆ ਜੀ, ਜਿਹਨੇ ਵੀ ਘਰੇ ਲਾਉਣੀ ਆ, ਪਹਿਲਾਂ 150 ਬੈਗ ਲੈ ਜਾਓ ਜੀ, 100 ਬੈਗ ਨੂੰ ਲਾ ਕੇ ਦੇਖੋ, ਤਾਂ ਦੂਸਰੇ ਸਾਲ ਵਧਾ ਲਓ ਜੀ।
ਹਾਂਜੀ। ਠੀਕ ਹੈ ਜੀ।
ਤਾਂ ਜੇ ਵਾਧਾ ਵਾਧਾ ਕੰਮ ਚਲਿਆ ਜਾਂਦਾ। ਇਸ ਇੱਕ ਸ਼ੈੱਡ 'ਤੇ ਗੌਰਮੈਂਟ 80,000 ਰੁਪਈਆ ਸਬਸਿਡੀ ਦਿੰਦੀ ਹੈ ਇੱਕ ਵਾਰ।
ਠੀਕ ਹੈ ਜੀ।
ਜੇ ਕਿਸੇ ਨੇ ਲਾਉਣਾ ਹੋਵੇ ਫਸਟ ਟਾਈਮ, ਉਦੋਂ ਬਾਅਦ ਨਹੀਂ ਆਉਂਦੀ ਹੈਗੀ, ਇੱਕ ਵਾਰ ਦਿੰਦੀ ਹੈ ਫਸਟ ਟਾਈਮ।
ਯਾਨੀ ਸਬਸਿਡੀ
ਪਹਿਲਾਂ ਤਾਂ ਇਹ ਵੀ ਸਕੀਮ ਨਹੀਂ ਸੀ ਹੁੰਦੀ, ਹੁਣ ਆਪਣੇ ਗੌਰਮੈਂਟ ਨੇ, ਪੰਜਾਬ ਸਰਕਾਰ ਨੇ ਕਰੀ ਹੋਈ ਹੈ, ਕੱਚੇ ਸ਼ੈੱਡ 'ਤੇ ਤੁਹਾਨੂੰ ਇੱਕ ਵਾਰ 80,000 ਰੁਪਈਆ ਸਬਸਿਡੀ ਵੀ ਮਿਲਦੀ।
ਤੇ ਇੱਕ ਵਾਰ ਲਾਉਣ ਤੇ 2 ਲੱਖ ਰੁਪਇਆ ਖਰਚਾ ਆ ਜਾਂਦਾ ਜੀ।
ਹਾਂ ਜੀ, ਇਹ ਤੇ ਐਂ ਵੀ ਕਿ ਕੰਪੋਸਟ ਪਊਗਾ ਜੀ ਲੱਖ ਸਵਾ ਲੱਖ ਦਾ, ਬਾਕੀ ਆ ਪਰਾਲੀ ਬਾਂਸ ਵਗੈਰਾ ਦਾ ਸਾਰਾ ਟੋਟਲ ਕਾਸਟ ਕਰਕੇ 2 ਲੱਖ ਰੁਪਈਆ ਖਰਚਾ ਪੈ ਜਾਂਦਾ ਜੀ।
ਠੀਕ ਹੈ, ਯਾਨੀ ਦੋਸਤੋ ਉਹ 'ਚੋਂ ਜਿਹੜਾ ਤੁਹਾਡਾ ਇਹਨੂੰ ਬਣਾਉਣ ਦਾ ਖਰਚਾ ਲਾ ਲਓ ਸਾਰਾ ਕੁਝ 80,000 ਸਰਕਾਰ ਵੱਲੋਂ ਮਿਲ ਜਾਂਦਾ ਹੈਗਾ।
ਹਾਂ, ਉਹ ਬਸ ਗੌਰਮੈਂਟ 80,000 ਰੁਪਈਆ ਦੇ ਵੀ ਦਿੰਦੀ ਹੈ ਜੀ ਆਪਣੇ ਮੌਕੇ 'ਤੇ, ਖਜ਼ਾਨੇ 'ਚ ਪੈਸੇ ਪੂਸੇ ਹੁਣ ਗੌਰਮੈਂਟ ਲਵੇ।
ਇਹਦੇ ਲਈ ਕੋਈ ਟ੍ਰੇਨਿੰਗ ਵਗੈਰਾ ਦਿਖਾਉਣੀ ਪੈਂਦੀ ਹੈ ਜੀ ਫਿਰ,
ਨਹੀਂ, ਇਹ ਸ਼ੈੱਡ ਹੀ ਦਿਖਾਉਣਾ ਪਊਗਾ ਜੀ।
ਵੀ ਅਸੀਂ ਬਣਾ ਚੁੱਕੇ ਹਾਂ, ਉਹ ਤੋਂ ਬਾਅਦ ਸਰਕਾਰ ਸਬਸਿਡੀ ਦੇ ਦਿੰਦੀ ਹੈ?
ਹਾਂਜੀ, ਇੱਕ ਸ਼ੈੱਡ 'ਤੇ ਜੀ ਇੱਕੋ ਵਾਰ ਆਉਂਦੀ ਹੈ, ਪਰ ਉਹ ਐ ਨਹੀਂ ਹੈ ਵੀ ਆਏ ਸਾਲ ਆਊਗੀ, ਵਾਰ-ਵਾਰ ਆਊਗੀ, ਇੱਕੋ ਵਾਰ ਇੱਕੋ ਨੇਮ 'ਤੇ ਆਉਂਦੀ ਹੈ।
ਯਾਨੀ ਉਹ ਤੋਂ ਬਾਅਦ ਤਾਂ ਤੁਸੀਂ ਦੱਸ ਹੀ ਦਿੱਤਾ ਵੀ ਇਹਦਾ ਖਰਚਾ ਤਾਂ ਖਤਮ ਆ, ਥੋੜ੍ਹਾ ਬਹੁਤਾ ਖਰਚਾ ਹੀ ਆਉਣਾ ਹੁੰਦਾ ਜੀ।
ਹਾਂਜੀ
ਤੁਸੀਂ ਤਾਂ ਨਾਲ ਹੁਣ ਸਾਰਾ ਕੁਝ ਹੀ ਤਿਆਰ ਕਰਦੇ ਹੋ ਜੀ, ਜਿੱਦਾਂ ਬੀਜ ਵੀ ਤੁਸੀਂ ਤਿਆਰ ਕਰਕੇ ਅੱਗੇ ਗਰੋ ਕਰਦੇ ਪਏ ਹੋ, ਸਾਰਾ ਕੁਝ ਕਰਦੇ ਪਏ ਹੋ, ਤੁਸੀਂ ਤਾਂ ਬਹੁਤ ਵਧੀਆ ਹਾਈ ਲੈਵਲ ਤੇ ਆਪਣਾ ਕੰਮ ਲਿਜਾ ਚੁੱਕੇ ਹੋ ਜੀ।
ਹਾਂਜੀ,
ਤੇ ਇਹਦੇ ਵਿੱਚ ਫਿਰ ਜੇ ਮੰਨੋ ਵੀ ਜਿਵੇਂ ਕਿਸੇ ਨੇ ਤੁਹਾਡੇ ਵਾਂਗ ਹੌਲੀ ਹੌਲੀ ਗਰੋ ਕਰਨਾ, ਫਿਰ ਤਾਂ ਇਨਕਮ ਵੀ ਹੌਲੀ ਹੌਲੀ ਵੱਧਦੀ ਰਹਿਣੀ ਹੈ, ਜਿਵੇਂ ਤੁਸੀਂ ਸਾਰਾ ਕੁਝ ਕੰਪੋਸਟ ਵਗੈਰਾ ਆਪ ਤਿਆਰ ਕਰਕੇ ਦੇਣ ਲੱਗ ਗਏ।
ਇਹ ਤਾਂ ਐਂ ਨਾ, ਜੇ ਕੋਈ ਵੀ ਕੰਮ ਕਰਦਾ, ਜਿੰਨੇ ਪੈਸੇ ਲਾਊਗਾ ਉਹ 'ਚ ਉਨਾ ਹੀ ਉਹਨੂੰ ਇਨਕਮ ਹੋਊਗੀ।
ਹਾਂਜੀ,
ਜੇ ਲਾਊਗਾ ਅਗਲਾ 10 ਲੱਖ ਤਾਂ 10 ਲੱਖ ਹੀ ਬਣੂ, ਜੇ ਕਰੋੜ ਲਾਊਗਾ ਤਾਂ ਕਰੋੜ ਬਣੂਗਾ ਜੀ। ਇਹ ਤਾਂ ਇਨਵੈਸਟਮੈਂਟ ਵੀ ਉਨੀ ਉਨੀ ਓ ਇਨਕਮ।
ਬਿਲਕੁਲ ਜੀ, ਬਿਲਕੁਲ। ਤੇ ਇਹਦਾ ਬੀਜ ਮਾਰਕੀਟ ਤੋਂ ਮਿਲ ਜਾਂਦਾ ਹੋਣਾ ਤੇ ਉਹ ਤੋਂ ਬਾਅਦ ਗਰੋ ਕਰ ਸਕਦੇ ਆ।
ਬੀਜ ਤਾਂ ਜੀ ਜਿੱਦਣ ਅਸੀਂ ਕੰਪੋਸਟ ਤਿਆਰ ਕਰਨ ਲੱਗਦੇ ਉਦੋਂ 25 ਕੁ ਦਿਨ ਪਹਿਲਾਂ ਬੁੱਕ ਕਰਾ ਦਿਓ, ਬੀਜ ਤਾਂ ਤੁਹਾਡੇ ਲਵੇ ਫਾਰਮ 'ਤੇ ਵੀ ਪਹੁੰਚ ਜਾਂਦਾ ਜੀ।
ਠੀਕ ਹੈ, ਠੀਕ ਹੈ। ਤੁਸੀਂ ਵੀ ਪ੍ਰੋਵਾਈਡ ਕਰਵਾ ਦਿੰਦੇ ਹੋਵੋਗੇ ਜੀ?
ਹਾਂਜੀ, ਅਸੀਂ ਵੀ ਦੇ ਦਿੰਦੇ ਹਾਂ ਜੀ, ਅਸੀਂ ਆਪਣੀ ਵੀ ਲੈਬ ਲਾਵਾਂਗੇ ਬੀਜ ਦੀ ਜੀ, ਕਿਉਂਕਿ ਹੁਣ ਸਾਨੂੰ ਮੁੱਲ ਲਿਆਉਣਾ ਪੈਂਦਾ, ਅਸੀਂ ਆਉਣ ਵਾਲੇ ਸਮੇਂ 'ਚ ਫਿਊਚਰ 'ਚ ਆਪਣੀ ਵੀ ਲੈਬ ਲਾਉਣੀ ਹੈ।
ਠੀਕ ਹੈ ਵੀਰੇ। ਤੇ ਦੋਸਤੋ ਇੱਕ ਇਹੋ ਜਿਹਾ ਬਿਜ਼ਨਸ ਆ ਜਿਹਦੇ ਵਿੱਚ ਤੁਸੀਂ ਜਿੰਨੀ ਇਨਵੈਸਟਮੈਂਟ ਕਰੀ ਜਾਓਗੇ, ਜਿੰਨੀ ਮਿਹਨਤ ਕਰੀ ਜਾਓਗੇ, ਉਨਾ ਤੁਸੀਂ ਜਿਵੇਂ ਕਹਿੰਦੇ ਹੁੰਦੇ ਹੈਗੇ ਇਨਕਮ ਆ ਜਿਹੜੀ ਪ੍ਰਾਪਤ ਕਰ ਸਕਦੇ ਹੋ। ਵੀਰ ਹੋਰਾਂ ਦਾ ਜਦੋਂ ਆਪਾਂ ਪਹਿਲਾਂ ਵੀਡੀਓ ਕੀਤੀ ਸੀ, ਵੀਰ ਹੋਰਾਂ ਦਾ ਆਹ ਸੈੱਡ ਸੀਗਾ ਜਿਹੜਾ ਏਸੀ ਵਾਲਾ ਸੀ, ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਉਹ ਤੋਂ ਬਾਅਦ ਵੀਰ ਹੋਰਾਂ ਨੇ ਇੱਥੇ 14 ਸੈੱਡ ਆ ਜਿਹੜੇ ਝੌਂਪੜੀਆਂ ਵੀਰ ਹੋਰਾਂ ਨੇ ਲਾਈਆਂ ਨੇਗੀਆਂ। ਤੇ ਵੀਰੇ ਇਹ ਕਿੰਨੇ ਸਾਲ ਤੋਂ ਲਾ ਰਹੇ ਹੋ? ਐਤਕੀ ਲਾਈਆਂ ਨੇ?
ਨਹੀਂ ਨਹੀਂ, ਇਹ ਤਾਂ ਅਸੀਂ ਆਏ ਸਾਲ 2013 ਤੋਂ ਰੈਗੂਲਰ ਹੀ ਲਾ ਰਹੇ ਹਾਂ, ਕਿਉਂਕਿ ਇਹਦਾ ਸੀਜ਼ਨ ਇਹ 9ਵਾਂ ਮਹੀਨਾ ਹੁੰਦਾ ਜੀ।
ਰੈਗੂਲਰ ਹੀ ਲਾ ਰਹੇ ਹੋ? ਉਦੋਂ ਆਪਾਂ
ਜਦ ਤੁਸੀਂ ਪਹਿਲਾਂ ਆਏ ਸੀਗੇ ਨਾ, ਜਦ ਸੀਜ਼ਨ ਨਹੀਂ ਸੀਗਾ, ਜਦ ਤਾਂ ਸਿਰਫ ਆ ਏਸੀ 'ਚ ਚੱਲਦੀਆਂ ਸੀਗੀਆਂ।
ਤੇ ਆਫ ਸੀਗਾ। ਹਾਂਜੀ ਹਾਂਜੀ। ਤੇ ਵੀਰ ਹੋਰੀ ਤਾਂ ਪੂਰਾ ਸਾਲ ਹੀ ਇਹ ਖੇਤੀ ਕਰਦੇ ਆ, ਕਿਉਂਕਿ ਵੀਰ ਹੋਰਾਂ ਨੇ ਏਸੀ ਵਾਲਾ ਪ੍ਰੋਜੈਕਟ ਵੀ ਲਾਇਆ ਹੋਇਆ। ਤੇ ਜੇਕਰ ਤੁਸੀਂ ਨਾਰਮਲ ਲੈਵਲ ਤੋਂ ਸ਼ੁਰੂ ਕਰਨਾ ਚਾਹੁੰਦੇ ਹੋ ਤਾਂ ਝੌਂਪੜੀਆਂ ਤੁਸੀਂ ਲਾ ਸਕਦੇ ਹੋ। ਤੇ ਇਹਦੇ ਲਈ ਗਵਰਨਮੈਂਟ ਤੁਹਾਨੂੰ 80,000 ਰੁਪਇਆ ਸਬਸਿਡੀ ਵੀ ਦੇ ਰਹੀ ਆ ਪਰ ਸੈੱਟ ਦੇ ਉੱਪਰ। ਹੁਣ ਇਹ ਤੁਹਾਡੇ ਤੇ ਡਿਪੈਂਡ ਕਰਦਾ ਵੀ ਤੁਸੀਂ ਬਾਹਰ ਜਾਣਾ ਜਾਂ ਇੱਥੇ ਰਹਿ ਕੇ ਤੁਸੀਂ ਆਪਣੇ ਦੇਸ਼ ਦੇ ਵਿੱਚ ਹੀ ਇਨਕਮ ਪ੍ਰਾਪਤ ਕਰਨੀ ਹੈ ਤੇ ਇੱਥੇ ਹੀ ਤਰੱਕੀ ਕਰਨੀ ਆ। ਪਹਿਲਾਂ ਤੁਹਾਨੂੰ ਜਿਹੜੇ ਗਰੋ ਹੋਈਆਂ ਜਿਹੜੀਆਂ ਖੁੰਬਾਂ ਸੀਗੀਆਂ ਤੁਹਾਨੂੰ ਉਹ ਦਿਖਾਈਆਂ ਨੇ ਤੇ ਨਾਲ ਹੁਣ ਤੁਹਾਨੂੰ ਪੈਕਿੰਗ ਦਿਖਾਉਣ ਲੱਗਿਆ ਵੀ ਇਹਦੀ ਪੈਕਿੰਗ ਕਿਵੇਂ ਹੁੰਦੀ ਹੈਗੀ। ਫਿਰ ਇੱਥੋਂ ਹੀ ਤੁਸੀਂ ਵੇਟ ਕਰਕੇ ਲੈ ਜਾਂਦੇ ਜੀ?
ਹਾਂਜੀ, ਇਹਦਾ weight ਇੱਥੋਂ ਹੀ ਹੋਊਗਾ, 200 ਗ੍ਰਾਮ ਦੀ ਪੈਕਿੰਗ ਹੋ ਕੇ ਅੰਦਰ ਜਾਊਗੀ ਜੀ।
ਤੇ ਜਿੱਦਾਂ ਉੱਥੇ ਲੱਗੀਆਂ ਸੀ ਉਦੋਂ ਬਾਅਦ ਮੈਨੂੰ ਲੱਗਦਾ ਇਹਨਾਂ ਨੂੰ ਵਾਸ਼ ਵੀ ਕਰਦੇ ਹੋ ਤੁਸੀਂ ਇੱਥੇ ਲਿਆ ਕੇ ਨਾ?
ਹਾਂਜੀ, ਉਰੇ ਲਿਆ ਕੇ ਵਾਸ਼ ਕਰਕੇ ਜੀ, ਡਿਪ ਕਰਕੇ ਉਹ ਤੋਂ ਬਾਅਦ ਪੈਕਿੰਗ ਹੁੰਦੀ ਹੈ ਜੀ ਸਾਰੀ।
ਹਾਂਜੀ। ਤੇ ਪੈਕਿੰਗ ਤੋਂ ਬਾਅਦ ਵੀਰੇ ਇਹ ਕਿੰਨੇ ਦਿਨਾਂ ਤੱਕ ਆਪਾਂ ਵਰਤ ਸਕਦੇ ਨੇ ਜੀ? ਖਰਾਬ ਤਾਂ ਇਹਦਾ ਫਾਇਦਾ ਕੀ ਆਪਣੇ ਸਰੀਰ ਨੂੰ ਖਾਣ ਦਾ ਜੀ?
3-4 ਦਿਨ ਨਹੀਂ ਖਰਾਬ ਹੁੰਦੀ ਜੀ। ਇਹ ਵਿਟਾਮਿਨ ਡੀ ਹੁੰਦੀ ਹੈ ਜੀ, ਇਹ 'ਚ ਪ੍ਰੋਟੀਨ ਹੱਡੀਆਂ ਨੂੰ।
ਹਾਂਜੀ।
ਵੈਸੇ ਉੱਧਰ ਬਾਹਰਲੇ ਮੁਲਕਾਂ 'ਚ ਤਾਂ ਡੇਲੀ ਇੱਕ ਟਾਈਮ ਖਾਂਦੇ ਨੇ, ਆਪਣੇ ਤਾਂ ਖੈਰ ਹਫ਼ਤੇ ਬਾਅਦ ਬਣਾਉਂਦੇ ਨੇ ਜ਼ਿਆਦਾਤਰ, ਵੈਸੇ ਡੇਲੀ ਖਾਣੀ ਚਾਹੀਦੀ ਹੈ ਇੱਕ ਟਾਈਮ।
ਆਪਣੇ ਤਾਂ ਕਦੀ ਕਦਾਈ। ਹਾਂਜੀ ਹਾਂਜੀ। ਡੇਲੀ ਖਾਣੀ ਚਾਹੀਦੀ ਹੈ ਨਾ। ਜਿਨ੍ਹਾਂ ਨੂੰ ਵਿਟਾਮਿਨ ਡੀ ਦੀ ਕਮੀ ਹੁੰਦੀ ਆ ਤਾਂ ਉਹਨਾਂ ਲਈ ਇਹ ਬਹੁਤ ਵਧੀਆ ਭੋਜਨ ਆ ਵੀ ਇਹਨਾਂ ਨੂੰ ਆਪਣੇ ਭੋਜਨ ਦੇ ਵਿੱਚ ਸ਼ਾਮਲ ਵੀ ਕਰਨਾ ਚਾਹੀਦਾ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਪੈਕਿੰਗ ਚੱਲਦੀ ਪਈ ਹੈ ਇੱਥੇ ਨਾਲ ਹੀ ਵੇਟ ਕਰਕੇ। ਵੀਰੇ ਫਿਰ ਪੂਰੇ ਲਿਫਾਫੇ ਇਕੱਠੇ ਦੇ ਦਿੰਦੇ ਹੋਵੋਗੇ ਹਨਾ?
ਹਾਂਜੀ ਹਾਂਜੀ।
ਮੰਡੀ ਕਰਨ ਲਈ ਵੀਰੇ ਫਿਰ ਤੁਸੀਂ ਆਹ ਪ੍ਰੋਵਾਈਡ ਕਰਾ ਦਿੰਦੇ ਜੀ ਜਦੋਂ ਇਕੱਠਾ ਕੋਈ ਸਮਾਨ ਤੁਹਾਡੇ ਤੋਂ ਆਰਡਰ ਕਰਦਾ ਵੀ?
ਨਹੀਂ, ਮੰਡੀਆਂ 'ਚ ਅਸੀਂ ਸ਼ਾਮ ਨੂੰ ਪੈਕ ਤਿਆਰ ਕਰਕੇ ਸ਼ਾਮ ਨੂੰ ਮੰਡੀਕਰਨ ਕਰ ਦੇਣਾ ਜੀ ਇਹਦਾ। ਮੰਡੀਆਂ 'ਚ ਭੇਜ ਦੇਣਾ ਜੀ, ਲੁਧਿਆਣਾ ਹੋ ਗਿਆ, ਚੰਡੀਗੜ੍ਹ ਹੋ ਗਿਆ, ਜਿੱਥੇ ਹੀ ਮਾਲ ਕੰਟੈਕਟ ਹੁੰਦਾ ਨਾ ਉੱਥੇ ਅਸੀਂ ਸ਼ਾਮ ਨੂੰ ਭੇਜ ਦਿੰਦੇ ਹਾਂ।
ਠੀਕ ਹੈ, ਠੀਕ ਹੈ ਵੀਰੇ। ਤੇ ਦੋਸਤੋ ਵੀਡੀਓ ਨੂੰ ਕਰ ਦਿਓ ਸ਼ੇਅਰ, ਮਿਲਦੇ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।